ਸੱਚ ਦਾ ਸੂਰਜ। ਸੂਰਜ ਸੱਚ ਦੇ ਜਗਦੇ ਨੂਰ ਨਾਨਕ, ਦੁਖੀ ਵਿਲਕਦੇ ਲੋਕਾਂ ਦੀ ਤਾਨ ਸੈ ਤੂੰ। ਗੰਗਾ ਜਮਜਮ ਦੇ ਪਾਣੀਆਂ ਚਰਨ ਛੂਲੇ, ਐਸੀ ਮਿੱਠੜੀ ਬਾਕੀ ਅਜਾਨ ਸੈ ਤੂੰ। ਕੂੜੇ ਭਾਗੋ ਦੇ ਕਿਰਤ ਤੋਂ ਵਾਰ ਸੁੱਟੇ, ਸੱਚ ਮੁੱਚ ਦਾ ਕਾਮਲ ਇਨਸਾਨ ਸੈ ਤੂੰ। ਹਿੰਦੁਸਤਾਨ ਦੇ ਮੂੰਹ ਤੇ ਚਿਰਾਂ ਪਿੱਛੋਂ ਬਿਖਰੀ ਹੋਈ ਇੱਕ ਸੁੰਦਰ ਮੁਸਕਾਨ ਸੈ ਤੂੰ। ਆਪਣੀ ਮਿੱਠੀ ਰਬਾਬ ਦੀ ਤਾਨ ਉੱਤੇ ਗੈਰਤ ਹਿੰਦ ਦੀ ਰਿਹਾ ਵੰਗਾਰਦਾ ਤੂੰ। ਲਰਜ਼ ਆਈ ਨਾ ਤੇਰੇ ਇਰਾਦਿਆਂ ਵਿੱਚ, ਪਰਦੇ ਕੁਫਰ ਦੇ ਰਿਹਾ ਉਤਾਰਦਾ ਤੂੰ। ਕਾਲੇ ਘੁੱਪ ਹਨੇਰੇ ਇਹ ਕਹਿਣ ਲੱਗੇ, ਅੱਧੀ ਰਾਤ ਕਿਵੇਂ ਪ੍ਰਭਾਤ ਆਈ। ਤਿੱਖੀਆਂ ਸੂਲਾਂ ਮਹਿਕੀਆਂ ਫੁੱਲ ਬਣ ਕੇ ਦਿਸੇ ਅੱਜ ਕੋਈ ਨੂਰੀ ਸੌਗਾਤ ਆਈ। ਫਨੀਅਰ ਸੱਪਾਂ ਨੇ ਜ਼ਹਿਰਾਂ ਤੋਂ ਪਿੱਠ ਮੋੜੀ, ਦੱਸੋ ਦੱਸੋ ਜੀ ਕਿਹੜੀ ਹੈ ਦਾਤ ਆਈ। ਮਰੀਅਲ ਦਮਾਂ ਤੇ ਜ਼ਿੰਦਗੀ ਚੀਖ ਉੱਠੀ, ਓ ਹਯਾਤ ਆਈ, ਓ ਹਯਾਤ ਆਈ। ਜੋਬਨ ਚੜ੍ਹ ਗਿਆ ਸੁੱਕੀਆਂ ਖੇਤੀਆਂ ਨੂੰ, ਤੇਰੀ ਨਜ਼ਰ ਦਾ ਜਿੱਧਰ ਵੀ ਤੀਰ ਚੱਲਿਆ। ਕਿੰਗਰੇ ਹਉਮੈ ਹੰਕਾਰ ਦੇ ਹੋਏ ਢੇਰੀ, ਜਿੱਧਰ ਸਤਿਗੁਰੂ ਪੀਰਾਂ ਦਾ ਪੀਰ ਚੱਲਿਆ, ਜਿੱਧਰ ਸਤਿਗੁਰੂ ਪੀਰਾਂ ਦਾ ਪੀਰ ਚੱਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।